ਆਪਣੀ ਇੱਜ਼ਤ ਵਧਾਉਣ ਦੇ ਗੁਪਤ ਤਰੀਕੇ। ਕਿਸੇ ਨੂੰ ਵੀ ਆਪਣੀ ਸਾਰੀਆਂ ਗੱਲਾਂ ਨਾ ਦੱਸੋ, ਦੂਸਰਿਆਂ ਦੇ ਸਾਹਮਣੇ ਆਪਣੇ ਦੁੱਖੜੇ ਨਾ ਰੋਵੋ। ਸਮਾਜ ਵਿੱਚ ਆਪਣੀ ਇੱਜ਼ਤ ਵਧਾਉਣ ਦੇ 10 ਗੁਪਤ ਤਰੀਕੇ। ਬੇਢੰਗੇ ਤਰੀਕੇ ਨਾਲ ਰਹਿਣ ਵਾਲੇ ਇਨਸਾਨ ਨੂੰ ਲੋਕ ਕਦੇ ਵੀ ਇੰਨੀ ਇੱਜ਼ਤ ਨਹੀਂ ਦਿੰਦੇ। ਜਿਹੜੇ ਲੋਕ ਸਾਫ਼ ਸੁਥਰੇ ਅਤੇ ਫਿਟ ਰਹਿੰਦੇ ਹਨ, ਉਹ ਜ਼ਿਆਦਾ ਪ੍ਰਭਾਵਿਤ ਕਰਦੇ ਨੇ। ਇਸ ਲਈ ਸਭ ਤੋਂ ਪਹਿਲਾਂ ਆਪਣੇ ਆਪ ਵਿੱਚ ਇਹ ਸੁਧਾਰ ਲੈ ਕੇ ਆਓ। ਹਮੇਸ਼ਾ ਨਹਾ ਧੋ ਕੇ ਸਾਫ਼ ਸੁਥਰੇ ਬਣ ਕੇ ਰਹਿਣਾ ਸ਼ੁਰੂ ਕਰੋ। ਸਭ ਤੋਂ ਪਹਿਲੀ ਚੀਜ਼ ਤੁਹਾਡਾ ਦਿਖਾਵਾ ਹੀ ਹੁੰਦਾ ਹੈ, ਚਾਹੇ ਤੁਸੀਂ ਕਿੱਡੇ ਵੱਡੇ ਅਹੁਦੇ ਤੇ ਹੀ ਕਿਉਂ ਨਾ ਹੋਵੋ। ਜੇਕਰ ਤੁਸੀਂ ਵਧੀਆ ਢੰਗ ਤਰੀਕੇ ਨਾਲ ਨਹੀਂ ਰਹਿੰਦੇ ਤਾਂ ਲੋਕ ਤੁਹਾਨੂੰ ਇਗਨੋਰ ਕਰਨਾ ਹੀ ਬਿਹਤਰ ਸਮਝਣਗੇ ਅਤੇ ਕੋਈ ਤੁਹਾਡੀ ਇੱਜ਼ਤ ਨਹੀਂ ਕਰੇਗਾ। ਕਿਸੇ ਤੋਂ ਵੀ ਡਰੋ ਨਾ। ਜੇਕਰ ਤੁਸੀਂ ਸੋਚਦੇ ਹੋ ਕਿ ਲੋਕਾਂ ਦੇ ਵਿੱਚ ਆਪਣੀ ਇੱਜ਼ਤ ਕਿਵੇਂ ਵਧਾਉਣੀ ਹੈ, ਤਾਂ ਅੱਜ ਤੋਂ ਹੀ ਡਰਨਾ ਛੱਡ ਦੇਵੋ। ਬਸ ਆਪਣੇ ਦਿਮਾਗ ਵਿੱਚ ਇਹ ਗੱਲ ਯਾਦ ਰੱਖੋ ਕਿ ਕੋਈ ਵੀ ਤੁਹਾਨੂੰ ਮਾਰ ਨਹੀਂ ਸਕਦਾ, ਨਾ ਹੀ ਤੁਹਾਡਾ ਕੋਈ ਕੁਝ ਵਿਗਾੜ ਸਕਦਾ ਹੈ। ਬਸ ਤੁਸੀਂ ਕੋਈ ਗਲਤ ਕੰਮ ਨਾ ਕਰੋ। ਤੁਹਾਨੂੰ ਵੀ ਬਸ ਅਜਿਹਾ ਹੀ ਕਰਨਾ ਹੈ ਕਿ ਤੁਹਾਡੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਡਰ ਨਹੀਂ ਹੈ। ਜਦੋਂ ਤੁਸੀਂ ਕੁਝ ਗਲਤ ਹੀ ਕੀਤਾ ਨਹੀਂ, ਤੁਸੀਂ ਹਮੇਸ਼ਾ ਸੱਚ ਨਾਲ ਖੜਨ ਲਈ ਤਿਆਰ ਹੋ। ਆਪਣੇ ਆਪ ਨੂੰ ਮਜ਼ਬੂਤ ਦਿਖਾਵੋਗੇ ਤਾਂ ਆਪਣੇ ਆਪ ਲਈ ਡਟ ਕੇ ਖੜੇ ਹੋ ਸਕੋਗੇ। ਨਿਡਰ ਲੋਕਾਂ ਦਾ ਲੋਕ ਸਨਮਾਨ ਕਰਦੇ ਨੇ। ਹਰ ਵੇਲੇ ਹਾਜ਼ਰ ਰਹਿਣਾ ਛੱਡ ਦੇਵੋ। ਤੁਸੀਂ ਇਹ ਗੱਲ ਤਾਂ ਜ਼ਰੂਰ ਸੁਣੀ ਹੋਵੇਗੀ ਕਿ ਕਿਸੇ ਦੇ ਵੀ ਕੋਲ ਬਾਰ-ਬਾਰ ਜਾਣ ਨਾਲ, ਕਿਸੇ ਦੇ ਵੀ ਲਈ ਤੁਰੰਤ ਹਾਜ਼ਰ ਹੋਣ ਨਾਲ ਇਨਸਾਨ ਆਪਣੀ ਵੈਲਿਊ ਆਪ ਘਟਾਉਂਦਾ ਹੈ। ਅਜਿਹਾ ਹੋਣ ਤੇ ਲੋਕ ਤੁਹਾਨੂੰ ਜ਼ਿਆਦਾ ਇੱਜ਼ਤ ਨਹੀਂ ਦਿੰਦੇ। ਲੋਕ ਸੋਚਦੇ ਨੇ ਕਿ ਇਹ ਬੰਦੇ ਤਾਂ ਜਦੋਂ ਮਰਜ਼ੀ ਬੁਲਾ ਲਵੋ, ਤੇ ਜਾਂ ਫਿਰ ਕਹਿਣਗੇ ਕਿ ਉਸ ਨੂੰ ਬੁਲਾਉਣ ਦੀ ਲੋੜ ਹੀ ਨਹੀਂ ਹੈ, ਉਹ ਤਾਂ ਆਪਣੇ ਆਪ ਹੀ ਆ ਜਾਵੇਗਾ। ਕਹਿਣ ਦਾ ਭਾਵ ਕਿ ਅਜਿਹੀ ਸਥਿਤੀ ਵਿੱਚ ਤੁਹਾਨੂੰ ਕੋਈ ਵੀ ਸੀਰੀਅਸ ਨਹੀਂ ਲਵੇਗਾ। ਅੱਜ ਦੇ ਜ਼ਮਾਨੇ ਵਿੱਚ ਲੋਕਾਂ ਨੂੰ ਥੋੜਾ ਇੰਤਜ਼ਾਰ ਕਰਵਾਉਣਾ ਤਾਂ ਬਣਦਾ ਹੈ, ਤਾਂ ਹੀ ਉਹ ਤੁਹਾਡਾ ਸਨਮਾਨ ਕਰਦੇ ਨੇ। ਆਪਣੀ ਕਹੀ ਹੋਈ ਗੱਲ ਨੂੰ ਪੂਰਾ ਕਰੋ। ਅੱਜ ਦੇ ਜ਼ਮਾਨੇ ਵਿੱਚ ਬਹੁਤ ਹੀ ਘੱਟ ਲੋਕ ਨੇ ਜੋ ਆਪਣੀਆਂ ਕਹੀਆਂ ਹੋਈਆਂ ਗੱਲਾਂ ਨੂੰ ਪੂਰਾ ਕਰਦੇ ਨੇ, ਜੋ ਆਪਣੇ ਵੱਲੋਂ ਕੀਤੇ ਹੋਏ ਵਾਅਦਿਆਂ ਤੇ ਪੂਰੇ ਉਤਰਦੇ ਨੇ। ਜੇ ਤੁਸੀਂ ਸੋਚਦੇ ਹੋ ਕਿ ਆਪਣੀ ਇੱਜ਼ਤ ਕਿਵੇਂ ਵਧਾਉਣੀ ਹੈ, ਤਾਂ ਆਪਣੇ ਆਪ ਨੂੰ ਅਜਿਹਾ ਬਣਾਓ ਕਿ ਲੋਕ ਤੁਹਾਡੀਆਂ ਗੱਲਾਂ ਤੇ ਯਕੀਨ ਕਰਨ। ਕਹਿਣ ਦਾ ਮਤਲਬ ਇਹ ਹੈ ਕਿ ਆਪਣੀਆਂ ਕਹੀਆਂ ਗੱਲਾਂ ਨੂੰ ਪੂਰਾ ਕਰੋ। ਜੇਕਰ ਤੁਸੀਂ ਕਿਸੇ ਸਾਹਮਣੇ ਇੱਕ ਵਾਰ ਵਾਅਦਾ ਕਰ ਦਿੱਤਾ ਕਿਸੇ ਵੀ ਗੱਲ ਦੇ ਪ੍ਰਤੀ, ਤਾਂ ਉਸ ਨੂੰ ਪੂਰਾ ਕਰੋ, ਚਾਹੇ ਕੁਝ ਵੀ ਹੋ ਜਾਵੇ। ਅਜਿਹੇ ਇਨਸਾਨਾਂ ਤੋਂ ਲੋਕ ਬਹੁਤ ਖੁਸ਼ ਹੁੰਦੇ ਨੇ ਤੇ ਉਹਨਾਂ ਦੀ ਇੱਜ਼ਤ ਕਰਦੇ ਨੇ। ਸਮਾਜਿਕ ਕੰਮਾਂ ਵਿੱਚ ਹਿੱਸਾ ਲਵੋ। ਚਾਹੇ ਤੁਸੀਂ ਪਿੰਡ ਵਿੱਚ ਰਹਿੰਦੇ ਹੋ ਜਾਂ ਸ਼ਹਿਰ ਵਿੱਚ, ਤੁਸੀਂ ਆਪਣੇ ਇਲਾਕੇ ਵਿੱਚ ਚੱਲ ਰਹੀਆਂ ਗਤੀਵਿਧੀਆਂ ਵਿੱਚ ਹਿੱਸਾ ਜ਼ਰੂਰ ਲਵੋ। ਪਿੰਡ ਜਾਂ ਸ਼ਹਿਰ ਦੇ ਲੋਕ ਤੁਹਾਨੂੰ ਉਦੋਂ ਹੀ ਪਹਿਚਾਨਣ ਲੱਗਦੇ ਨੇ ਜਦੋਂ ਤੁਸੀਂ ਕਿਸੇ ਸਮਾਜਿਕ ਕੰਮ ਵਿੱਚ ਹਿੱਸਾ ਲੈਂਦੇ ਹੋ ਤੇ ਉੱਥੇ ਤੁਸੀਂ ਆਪਣੇ ਕੰਮ ਦੇ ਨਾਲ ਲੋਕਾਂ ਦੇ ਅੱਗੇ ਇੱਕ ਚੰਗੇ ਇਨਸਾਨ ਸਾਬਿਤ ਹੁੰਦੇ ਹੋ। ਸਮਾਜ ਵਿੱਚ ਆਪਣੀ ਇੱਜ਼ਤ ਵਧਾਉਣ ਦੇ ਲਈ ਅਜਿਹਾ ਕਰਨਾ ਬਹੁਤ ਜ਼ਰੂਰੀ ਹੈ। ਇਹੀ ਇੱਕ ਮੌਕਾ ਹੁੰਦਾ ਹੈ ਜਦੋਂ ਤੁਸੀਂ ਲੋਕਾਂ ਦੀਆਂ ਨਜ਼ਰਾਂ ਵਿੱਚ ਆਉਂਦੇ ਹੋ। ਲੋਕ ਤੁਹਾਡੇ ਕੰਮ ਤੋਂ ਪ੍ਰਭਾਵਿਤ ਹੁੰਦੇ ਨੇ ਤੇ ਉਹਨਾਂ ਦੇ ਮਨਾਂ ਵਿੱਚ ਤੁਹਾਡੇ ਪ੍ਰਤੀ ਇੱਜ਼ਤ ਵੱਧਦੀ ਹੈ। ਜਦੋਂ ਵੀ ਤੁਹਾਨੂੰ ਪਿੰਡ ਜਾਂ ਸ਼ਹਿਰ ਵਿੱਚ ਕਿਸੇ ਵੀ ਧਾਰਮਿਕ ਜਾਂ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਮਿਲੇ ਤਾਂ ਜ਼ਰੂਰ ਕਰੋ। ਸਮੇਂ ਦਾ ਮਹੱਤਵ ਸਮਝੋ। ਜੇਕਰ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਤੁਹਾਡੀ ਇੱਕ ਵਧੀਆ ਅਤੇ ਅਲੱਗ ਪਹਿਚਾਣ ਕਿਵੇਂ ਬਣੇ, ਤਾਂ ਸਮੇਂ ਨੂੰ ਖਰਾਬ ਕਰਨਾ ਛੱਡ ਦੇਵੋ। ਅਸੀਂ ਅਜਿਹੇ ਬਹੁਤ ਲੋਕਾਂ ਨੂੰ ਦੇਖਿਆ ਹੈ ਜੋ ਆਪਣੀ ਜ਼ਿੰਦਗੀ ਨੂੰ ਇੰਨੇ ਅਨੁਸ਼ਾਸਨ ਨਾਲ ਜਿਉਂਦੇ ਨੇ ਕਿ ਉਹਨਾਂ ਦੀ ਬਰਾਬਰੀ ਕਰਨਾ ਔਖਾ ਹੋਵੇਗਾ। ਯਕੀਨ ਮੰਨੋ, ਅਜਿਹੇ ਲੋਕਾਂ ਦੀ ਲੋਕ ਬਹੁਤ ਇੱਜ਼ਤ ਕਰਦੇ ਨੇ।
ਕਾਮਯਾਬ ਇਨਸਾਨ ਬਣੋ। ਜੇਕਰ ਤੁਸੀਂ ਕਿਸੇ ਵੀ ਖੇਤਰ ਵਿੱਚ ਸਫਲ ਹੋ ਜਾਂਦੇ ਹੋ ਤਾਂ ਲੋਕ ਆਪਣੇ ਆਪ ਹੀ ਤੁਹਾਡੀ ਇੱਜ਼ਤ ਕਰਨ ਲੱਗ ਜਾਂਦੇ ਹਨ। ਫਿਰ ਤੁਹਾਨੂੰ ਕਿਸੇ ਤੋਂ ਵੀ ਇਹ ਜਾਣਨ ਦੀ ਲੋੜ ਨਹੀਂ ਪਵੇਗੀ ਕਿ ਆਪਣੀ ਇੱਜ਼ਤ ਕਿਵੇਂ ਕਰਵਾਉਣੀ ਹੈ, ਕਿਉਂਕਿ ਅੱਜ ਦੇ ਸਮੇਂ ਵਿੱਚ ਲੋਕ ਇੱਕ ਕਾਮਯਾਬ ਇਨਸਾਨ ਦੀ ਹੀ ਕਦਰ ਕਰਦੇ ਨੇ, ਤੁਸੀਂ ਚਾਹੇ ਕਿੰਨੇ ਵੀ ਪੜ੍ਹੇ ਲਿਖੇ ਕਿਉਂ ਨਾ ਹੋਵੋ। ਜੇ ਤੁਸੀਂ ਸਫਲ ਨਹੀਂ ਹੋ, ਤੁਹਾਡੇ ਕੋਲ ਕੋਈ ਚੰਗਾ ਕੰਮਕਾਰ ਨਹੀਂ ਹੈ, ਤਾਂ ਲੋਕ ਤੁਹਾਨੂੰ ਪੁੱਛਦੇ ਤੱਕ ਨਹੀਂ। ਇਸ ਲਈ ਜਿੰਨੀ ਵੀ ਨਵੀਂ ਪੀੜ੍ਹੀ ਹੈ, ਉਹ ਪਹਿਲਾਂ ਆਪਣੇ ਭਵਿੱਖ ਲਈ ਸੋਚਣ। ਸਫਲ ਹੋ ਗਏ ਤਾਂ ਲੋਕ ਆਪਣੇ ਆਪ ਹੀ ਤੁਹਾਡੀ ਇੱਜ਼ਤ ਕਰਨਗੇ। ਸਪਸ਼ਟਤਾ ਨਾਲ ਜਵਾਬ ਦੇਵੋ। ਅੱਜ ਦਾ ਸਮਾਂ ਅਜਿਹਾ ਹੈ ਜਿੱਥੇ ਕਮਜ਼ੋਰ ਇਨਸਾਨ ਦੀ ਕੋਈ ਪੁੱਛਗਿੱਛ ਨਹੀਂ ਹੈ। ਕਮਜ਼ੋਰ ਬੰਦੇ ਨੂੰ ਹਮੇਸ਼ਾ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜੇ ਇੱਕ ਵਾਰ ਦੱਬ ਗਏ ਤਾਂ ਬਾਰ-ਬਾਰ ਲੋਕ ਤੁਹਾਡੇ ਤੇ ਵਿਅੰਗ ਕੱਸਦੇ ਨੇ। ਤੁਹਾਨੂੰ ਆਪਣੇ ਆਪ ਨੂੰ ਇੱਕ ਮਜ਼ਬੂਤ ਇਨਸਾਨ ਬਣਨਾ ਪਵੇਗਾ, ਜੇ ਸਮਾਜ ਵਿੱਚ ਆਪਣੀ ਇੱਜ਼ਤ ਵਧਾਉਣੀ ਹੈ ਤਾਂ। ਆਪਣੀ ਕਮਜ਼ੋਰੀ ਕਿਸੇ ਨੂੰ ਨਾ ਦੱਸੋ। ਇੱਕ ਮਜ਼ਬੂਤ ਇਨਸਾਨ ਉਹ ਹੁੰਦਾ ਹੈ ਜੋ ਆਪਣੇ ਦੁੱਖ ਨੂੰ ਇਕੱਲਾ ਲੈ ਕੇ ਚੱਲਦਾ ਹੈ, ਪਰ ਖੁਸ਼ੀਆਂ ਸਭ ਦੇ ਨਾਲ ਵੰਡਦਾ ਹੈ। ਅਜਿਹਾ ਇਨਸਾਨ ਸੱਚ ਵਿੱਚ ਇੱਜ਼ਤ ਕਰਵਾਉਣ ਦੇ ਲਾਇਕ ਹੁੰਦਾ ਹੈ, ਕਿਉਂਕਿ ਇਹ ਇੱਕ ਖਾਸ ਗੁਣ ਹੈ ਜੋ ਸਭ ਦੇ ਵਿੱਚ ਨਹੀਂ ਹੁੰਦਾ। ਅੱਜ ਕੱਲ੍ਹ ਲੋਕ ਦੂਸਰਿਆਂ ਦੀਆਂ ਕਮਜ਼ੋਰੀਆਂ ਫੜਨ ਦੇ ਚੱਕਰਾਂ ਵਿੱਚ ਲੱਗੇ ਰਹਿੰਦੇ ਹਨ ਤਾਂ ਕਿ ਉਹਨਾਂ ਦਾ ਮਜ਼ਾਕ ਬਣਾਇਆ ਜਾ ਸਕੇ, ਪਰ ਤੁਹਾਨੂੰ ਇਹ ਧਿਆਨ ਰੱਖਣਾ ਹੈ ਕਿ ਆਪਣੀ ਕਮਜ਼ੋਰੀ ਕਦੇ ਵੀ ਕਿਸੇ ਨੂੰ ਨਹੀਂ ਦੱਸਣੀ, ਨਹੀਂ ਤਾਂ ਲੋਕ ਤੁਹਾਡੇ ਨਾਲ ਹਮਦਰਦੀ ਦਿਖਾਉਣਗੇ ਅਤੇ ਲੋਕਾਂ ਵਿੱਚ ਮਜ਼ਾਕ ਬਣਾਉਣਗੇ। ਸਭ ਦੇ ਨਾਲ ਪਿਆਰ ਨਾਲ ਰਹੋ। ਇੱਜ਼ਤ ਉਸੇ ਇਨਸਾਨ ਦੀ ਹੁੰਦੀ ਹੈ ਜੋ ਆਪ ਦੂਸਰਿਆਂ ਦੀ ਇੱਜ਼ਤ ਕਰਦਾ ਹੈ। ਜੇਕਰ ਤੁਸੀਂ ਸਭ ਦੇ ਨਾਲ ਲੜਾਈ ਝਗੜਾ ਕਰਦੇ ਰਹੋਗੇ ਤਾਂ ਸਮਾਜ ਵਿੱਚ ਤੁਹਾਨੂੰ ਕੋਈ ਚੰਗਾ ਨਹੀਂ ਸਮਝੇਗਾ, ਕੋਈ ਤੁਹਾਡੀ ਇੱਜ਼ਤ ਨਹੀਂ ਕਰੇਗਾ। ਚੰਗਾ ਵਿਹਾਰ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ ਜੋ ਅਨਪੜ੍ਹ ਅਤੇ ਗਰੀਬ ਬੰਦੇ ਨੂੰ ਵੀ ਇੱਜ਼ਤ ਦਿਵਾ ਦਿੰਦਾ ਹੈ। ਚਾਹੇ ਕੋਈ ਛੋਟਾ ਹੋਵੇ ਜਾਂ ਵੱਡਾ, ਸਭ ਦੇ ਨਾਲ ਪਿਆਰ ਅਤੇ ਸਲੀਕੇ ਨਾਲ ਗੱਲ ਕਰੋ। ਇਹਨਾਂ ਸਭ ਉਦਾਹਰਨਾਂ ਦੀ ਸ਼ੁਰੂਆਤ ਪਹਿਲਾਂ ਆਪਣੇ ਆਪ ਤੋਂ ਕਰੋ, ਫਿਰ ਦੇਖੋ ਜ਼ਿੰਦਗੀ ਬਹੁਤ ਹੀ ਸੋਹਣੀ ਹੋ ਜਾਵੇਗੀ ਜਦੋਂ ਤੁਹਾਨੂੰ ਸਭ ਪਾਸਿਓਂ ਇੱਜ਼ਤ ਮਿਲੂਗੀ। ਧਿਆਨ ਜ਼ਰੂਰ ਦਿਓ।